ਹਾਂ ਜੀ ਹੋ ਗਏ ਤਿਆਰ ਬਾਫੀ ਤੇ ਹਨਾ ਭਾਈ ਆ ਵਾਪਸੀ ਵਾਲਾ ਬੰਦਾ ਤਿਆਰੀ ਕਰਦਾ ਪਿਆ ਕੰਮ ਕੋਈ ਕਰ ਲੈ ਆ ਜਾਣ ਦੇਣ ਵਾਲੀ ਕੁੜੀ ਰੋਟੀਆਂ ਰੋਟੀਆਂ ਮਕਾਉਣ ਦੀ ਏ ਪਕਾਉਂਦੀ ਵੀ ਬਕਵਾਂਦੀ ਤੇ ਘਰਿਆਂ ਦੀ ਤਿਆਰੀ ਕਰਦੇ ਆ ਵੀ ਹਨਾ ਸਾਡਾ ਸ਼ਾਹ ਵੀ ਬੈਠਾ ਇਹ ਭੋਜਾਂ ਵੀ ਤਿਆਰ ਬੈਠੀਆਂ ਨੇ ਹਰਪ੍ਰੀਤ ਜੀ ਨੇ ਹਰਪ੍ਰੀਤ ਦੇ ਅੱਗੋਂ ਕਕਾਂ ਕੰਮ ਸ਼ੁਰੂ ਕਰ ਦਿੱਤਾ ਆ ਤੇ ਛੱਡ ਆ ਗੋ ਕੰਮ ਸ਼ੁਰੂ ਕਰ ਦਿੱਤਾ ਆ ਠੀਕ ਹੈ ਜੀ ਮਾਹੀ ਰੋਟੀ ਖਾਈ ਜਾਂਦੇ ਆ ਆਪੀ ਜੀ ਸਰਦੀ ਹੁਣਾਈ ਜਾਂਦੇ ਆ ਹਰਾ ਜੀ ਰਾਤੀ ਬਾਵਾ ਕਿਹੜਾ ਹੋ ਗਿਆ ਸੀ ਆਪੀ ਨੂੰ ਜਕਾਮ ਹੋ ਗਿਆ ਆ ਰਾਤੀ ਸੌਂਦਿਆ ਸੌਣਾ ਤੇ ਕਿਹ ਬਣ 2 3 ਵਜ ਗਏ ਸੀ ਹਾਂ ਆਪੀ ਨੂੰ ਲੱਗੀ ਠੰਡ ਇਹਨੂੰ ਹੋ ਗਿਆ ਜਕਾਮ ਪਹਿਲਾਂ ਸਾਰੀ ਕੀਤੀ ਸਵੇਰੇ ਸਪਾਈ ਹੁਣ ਤੁਪਸ਼ੇ ਕਰਨੇ ਆ ਠੀਕ ਹੈ ਜੀ ਨਾ ਸੰਤਰੇ ਖਾਂਦੀ ਸੀ। ਨਾਲ ਸੰਤਰੇ ਖਾ ਰਹੇ ਆ ਨਾਲੇ ਜੁਕਾਮ ਹੋਇਆ। ਕਿ ਨਹੀਂ? putted putte ਕੰਮ ਸਾਰੇ ਦੇ ਕੋਲ ਆਹੋ। ਹਾਂ। ਸਹੀ ਹੋ ਗਿਆ। ਉਹ ਉਹ ਫਲੀਜੀ ਫੜਾ ਇੱਕ। ਲੈ ਜਰਾ। ਉਹ ਆਜਾ ਮਰੰਦਿਆ। ਚਲੋ ਦੋ ਪੀਸ ਦਿਓ। ਫੜ ਸ਼ਾ ਪੁੱਤ। ਐ ਲੈ ਲੈ ਐ ਲੈ ਲੈ ਮੇਰੇ ਮੀਡੀ ਬਿੱਲੋ, ਧੀ ਮੇਰੀ ਬਿੱਲੋ। ਚਲੋ ਖਾਓ। ਖਾਓ ਮੀੜਾ ਸੋਨਾ ਪੁੱਤ। ਹਾਂ ਚੋਲੋ ਜੀ ਉਹ ਮੇਰਾ ਪੋਤਾ ਸ਼ੋਹਣਿਆ ਬੈਰ ਹੁੰਤੇ ਆ ਗਏ ਤੇ ਨੂਰ ਬਾਜੀ ਸੁੱਤੇ ਪਏ ਆ ਨੂਰ ਵੀਰ ਉੱਠਣਾ ਨਹੀਂ ਕਾ ਹੈਲੋ ਉਠਿਆ ਖਾਣਾ ਵੀ ਨਾ 기ਆ ਹੈ ਤੇਰੀ ਟੋਰ ਪਰ ਆ ਸੁੱਤਾ ਰਹੋ ਫਿਰ ਐਨੋ ਕੁ ਜੀ ਕੋਈ ਚਾਹ ਦੁੱਧ ਬਣਾਈਏ ਤੇਰੇ ਆਸੇ ਹੈ ਮੋ ਨੋ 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 ਮੋ ਨੋ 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 ਚਲੋ ਜੀ ਕਹਾਣੀ ਮੁੱਕੀ ਚਲੋ ਜੀ ਨੂਰ ਭਾਈ ਉੱਠ ਗਏ ਆ ਡੇਢ 2 ਵਜ ਗਏ ਦੁਪਹਿਰ ਦੇ ਰਾਤੀ ਲੁੱਟੇ ਤੁੱਤੇ ਹਰ ਆਪਾਂ ਲੇਟ ਵਾਵਾ 2.5 ਦਿਨ ਵਜ ਗਏ ਹੀ ਰਾਤ ਨੂੰ ਨੂਰ ਭਾ ਦੀ ਭੂਆ ਦਾ ਵਿਆਹ ਹੋ ਗਣਮਦੰਦੀ ਸੀਗਾ ਹਣਾ ਭਾਈ ਤੂੰ ਸੁਨਾ ਭਰਾ ਕਹਿ ਮੈਂ ਤੇਰੀ ਟੋਰ ਹੈ ਚੜਦੀ ਗਰਾਂ ਢਾਈ ਵਾਧੀਏ ਢਾਈ ਤੂੰ ਗੜੀਆਂ ਦਾ ਭਲਵਾਣਾ ਤੂੰ ਮੇਰੇ ਸੋਈ ਚ ਬਾਹਰ ਆ ਜਾਇਆ ਕਰ ਇਹਨਾਂ ਨੇ ਜਾਣਾ ਇਹਨਾਂ ਨੂੰ ਵੀ ਤੋਰਨਾ ਕਿੰਨਾ ਨੇ ਦੇਖ ਤਾ ਜੰਮੀ ਇਹਨੂੰ ਰੋਟੀ ਪਾਣੀ ਬਣਾ ਕੇ ਭੇਜਾਣੀ ਨਾ ਹੁਣ ਕੱਢ ਜਾ ਕੇ ਬਣਾਏਗੀ ਨਹੀਂ ਐ ਵੀ ਇਹ ਛੋਟੀ ਨਾ ਸਮਝ ਜੀ ਨਾ ਕਿੱਦਾਂ ਕਰ ਚਲੋ ਜੀ ਇਹ ਮਿਕਸਬਜੀ ਬਣ ਲੱਗੀ ਐ ਠੀਕ ਐ ਇਹ ਭੈਣ ਜੀ ਇਹਨਾਂ ਦਾ ਜਗਮਨਾ ਦੀ ਗੱਲ ਆਦੇ ਚੱਲੇ ਨੇ ਤੇ ਰਾਸ਼ੇ ਪਾਣੀ ਦੇ ਕੇ ਦੋਰ ਨਾਲ ਸਹੀ ਹੋ ਗਈ ਆਹ ਬਾਹੋਂ ਕੀ ਪੋਣੀ ਵਿੱਚ ਦੇ ਦੇ ਪਾਣੀ ਹੈਗਾ ਫਿਰ ਸੁੱਕ ਜਵੇ ਪਾਣੀ ਆ ਉਹਨਾ ਫਿਰ ਟਿਕ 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 ਕਰਨਾ ਆਪਾਂ ਮਾਣੀ ਲੱਗ ਗਈ ਚਲੋ ਕੀ ਬਣਾ ਰਹੇ ਜੇ ਝਟਪਟ ਰੈਸਪੀ ਝਟਪਟ ਰੈਸਪੀ ਇਹ ਜਿਹੜੀ ਰੈਸਪੀ ਹੈ ਨਹੀਂ ਇਹ ਬੜੀ ਛੇਤੀ ਬਣ ਜਾਂਦੀ ਹੈ ਮਿਕਸਡ ਸਬਜ਼ੀ ਹੈ ਪਲੀ ਖਿਆ ਪਾਇਆ ਚਟਪਟਾ ਸਪੀਕਰ ਚੱਕ ਕੇ ਹਣਾ ਜੀ ਇਹ ਪ੍ਰਾਣੇ ਪ੍ਰਾਣੇ ਆਏ ਹੋਣ ਜਾਂ ਕੁਛ ਘਰ ਚ ਹੋਵੇ ਜੋ ਹੋਗਾ ਸੱਤ ਤੋਂ ਬਿਚਦੇ ਸੱਤ ਤੋਂ ਬਿਚ ਕੇ ਕਰਦੀ ਕਲਾ ਕਰਾਉਂਦੇ ਹੋੜਾ ਫਾੜੀ ਹਣਾ ਜੀ ਮਿੰਟ ਲੱਗਦਾ ਇੱਕ ਇਹ ਵੀ ਕਿ ਨਾਲ ਹੀ ਮੈਂ ਸੱਗੀਆਂ ਬਾਦ ਨਹੀਂ ਆਪੇ ਭੁੱਜ ਗਈ ਹਾਂ ਹਾਂ ਆ ਵੇਖੋ ਜੀ ਇਹਨੂੰ ਚੰਗੀ ਤਰ੍ਹਾਂ ਭੁੰਨਣ ਲਈ ਲੋੜ ਨਹੀਂ ਪੈਂਦੀ ਹਣਾ ਆ ਪਾ ਤੇ ਮਟਰ ਸਹੀ ਹੋ ਗਿਆ ਕਿ ਨਹੀਂ ਇਹ ਮੈਂ ਜੇ ਖੋਲਦੀ ਆ ਉਹ ਜਿਆਦਾ ਹੀ ਮੇਰੇ ਕੋਲੇ ਖਾਣੇ ਚ ਰੱਖੇ ਸੀ ਨਾ ਤੋਤੇ ਨੇ ਮੇਰੇ ਨਾਲ ਤੇ ਤੋਤੇ ਆ ਆ ਤੋਤੇ ਜੰਮੇ ਜੰਮੇ ਨਾ ਮਰੋ ਕਿਸੇ ਨੇ ਲੈ ਚਕਲੀਆਂ ਗਾਜਰਾ ਸ਼ਿਮਲਾ ਮਰ ਤੇ ਦਾਅ ਕਰਕੇ ਤੇ ਤੋਤੇ ਕੇ ਉਹਨੂੰ ਖੋਲ ਕੇ ਦੇਮ ਕਮਾ ਦਿਓ ਏਦਾਂ ਕਰ ਕੇ ਦੀਆਂ ਪੂਤੀ ਦਵਾਰੋਂ ਦੀ ਹਰਾਈਂ ਫੁੱਟ ਨਹੀਂ ਘਵਾਤੀ ਫੁੱਟ ਨਹੀਂ ਘਵਾਦੀ ਏ ਨੰਨੇ ਬਾਤੇ ਵਿੱਚ ਹੀ ਬਣਾਵਾਂਗੇ ਤੇ ਯਾਰ ਕਿੰਨੀਆਂ ਸੀੜੀਆਂ ਹੋਈਆਂ ਨੇ ਦੋ ਦੋ ਸੀੜੀਆਂ ਬਣੀਆਂ ਹੋਰ ਕਿ ਸੱਸ ਜੀ ਕਹਿੰਦੇ ਫੁਲਕੇ ਪਕਾ ਦੇ ਨੇ ਜਦੋਂ ਮਰਜ਼ੀ ਜਾਓ ਦੱਬਾ ਪੈ ਕੇ ਨਾ ਆਇਆ ਬੀਬਾ ਚੱਲ ਹੁਣ ਬੜੀ ਹੋ ਗਈ ਜਦੋਂ ਮਰਜ਼ੀ ਜਾਓ ਤੇ ਆਪਣਾ ਨਿਕਲੋ ਆਹ ਹਾਂ ਲੂਣ ਕੱਟਿਆ ਲੱਗਾ ਨਹੀਂ ਚਲੋ ਫੇਰ ਮੈਂ ਕੱਪਾਇੀ ਨੂੰ ਕਾਣ ਬੜੀ ਆ ਡਗਾ ਤਾਂ ਮਿੱਠੀ ਜਾਏ ਆ ਸਹੀ ਹੋ ਗਿਆ ਚਲੋ ਜੀ ਲਾਓ ਟਕਣਾ ਉਹਨੇ ਤੋਂ ਛੜਾ ਜੀ ਇਹਦੇ ਰਿਕਣਾ ਉਹ ਪੇਪਰ ਲੈ ਕੇ ਆ ਸੀ ਲਾ ਜੀ ਚਲੋ ਜੀ ਬਸ ਹੁਣ ਦੋ ਸੀਗੀਆਂ ਬਚਣੀਆਂ ਸਬਜੀ ਤਿਆਰ ਨਾਲ ਪ੍ਰਸ਼ਾਦੇ ਪਕਾਉਣੇ ਆ ਪੈਕ ਕਰਨੇ ਆ ਤੇ ਪਰ ਉਹਨੇ ਦੋੜ ਦੇਣੇ ਆ

ਸਬਜੀ ਬਣ ਗਈ ਫੜਾਫੜੀ ਕੀ ਆ ਬਾਤ ਦੋ ਕੁ ਘੰਟੇ ਬੀਤ ਗਏ ਐਸੀ ਥੀ ਨਾ ਅਜੀ ਚੱਲਣ ਦੇ ਆ ਜੇ ਕੰਮ 50 ਚ ਤਾਂ ਓਕੇ ਚਲੋ ਜੀ ਪਾਣੀ ਪਾਣੀ ਜਾ ਹਨਾ ਸੁਕਾਣਾ ਬਹੁਤ ਦੋ ਦੋ ਮਿੰਟ ਲੱਗਣੇ ਆ ਸਬਜੀ ਤੇ ਬਣ ਗਈ ਵਧੀਆ ਹੁਣ ਬੜੀ ਸਵਾਦ ਬਣੀ ਆ ਹਨਾ ਭਾਈ ਹੁਣ ਰੋਟੀ ਖਵਾਣੇ ਆ ਉਹ ਮੈਂ ਨਹੀਂ ਖਾਣੀ ਜੋਰ ਜਿਆਗੇ ਦੀ ਪਕਾ ਕੇ ਖਵਾਣੀ ਨੇ ਰੋਟੀ ਵੇਖ ਲੈਣੇ ਆ ਹੁਣ ਕੋਈ ਜੀ ਬਿਆਰੂ ਮੰਗਾਲਣੇ ਨਹੀਂ ਤਾਂ ਜੀ ਆਰੂ ਦੀ ਹਾਂ ਹਨਾ ਜਾਣਾ ਲਾੜੇ ਵਾਲ ਪਤਾ ਨਹੀਂ ਨੂੰ ਵੇਖ ਲੈਣੇ ਹਨਾ ਚਲੋ ਬਣ ਗਈ ਸਬਜੀ ਆਹੋ ਗਿਜ ਲਵੇ ਪਾਣੀ ਚਲੋ ਆਹ ਜੇ ਪਾਣੀ ਆ ਪਾਣੀ ਆ ਤਰੀ ਬਣੀ ਪਈ ਏ ਹਨਾ ਪਾਏ ਸਕਾਣੀ ਏ ਤੇ ਬਾਅਦ ਚ ਸੁੱਕ ਕੇ ਖਾ ਲਓ ਤਿਆਰੀ ਕਰਕੇ ਬੈਠੇ ਆ ਕਿ ਭਾ ਇਧਰ ਰੋਟੀ ਪਣੀ ਵੀ ਬਣ ਗਈ ਸਾਰੀ ਕਿ ਨਹੀਂ ਤੇ ਪਰ ਉਹਨੇ ਜਾਂਦਾ ਨਾਲ ਹੀ ਲੈ ਜਾਂਦੇ ਆ ਚਲੋ ਜੀ ਕਹਿੰਦੇ ਵੱਡੀ ਹੋ ਕੇ ਜਾਵਾਂਗੇ ਹਾਂ ਚਲ ਭਾਈ ਵੱਡੀ ਹੋ ਕੇ ਚਲ ਜੀ ਫੇਰੇ 5 ਵਜੇ ਤੱਕ ਵੱਡੀ ਹੋਏਗਾ ਅੱਛਾ ਜਿਆਦਾ ਵੱਡੀ ਨਾ ਹੋ ਜਾਈਗੇ ਤੇ ਜੱਬ ਕਣਾ ਪੈ ਜੇ ਨੇ ਨਹੀਂ ਮਗਾ ਜਿਆਦਾ ਵੱਡੀ ਨਾ ਹੋ ਜੇਗੀ ਤੇ ਪੰਜਾਂ ਤੱਕ ਵੱਡੀ ਜੱਬ ਖਾਣਾ ਪੈ ਜੇ ਕੱਲ ਦਾ ਜੰਮੀ ਹੈ ਇਹ ਨਹੀਂ ਅੱਜ ਬੋਦੀ ਵੱਡੀ ਹੋ ਗਈ ਸਹੀ ਗੱਲ ਕਿ ਨਹੀਂ ਚਲ ਕਿਰਤ ਵੀ ਗੁਰਤੀ ਕਰ ਲੈ ਕਿਹਦੇ ਲਈ ਤੇ ਪਰ ਜਾਈ ਆਪਣੀ ਅੱਛਾ ਬਾਤ ਠੀਕ ਹੋ ਗਿਆ ਨਾ ਤੂੰ ਦੇਤੀ ਗੁਰਤੀ ਭਾਈ ਇਹਨੂੰ ਇਹ ਤੀ ਜੀ ਦੇਤੀ ਅੱਛਾ ਬਾਤ ਠੀਕ ਹੋ ਗਿਆ ਵਧੀਆ ਗੁਰਤੀ ਦੇ ਦਿੱਤੀ ਸੋਹਣੇ ਤਰੀਕੇ ਨਾਲ ਗੁਰਤੀ ਦੇ ਦਿੱਤੀ ਹੈ ਬੁਲੇ ਚਾਹ ਚੂ ਚੰਗੀ ਤਰ੍ਹਾਂ ਚਟਾਇਆ ਹਾਂ ਚਲੋ ਭਾਈ ਹੋ ਗਈ ਗੁਰਤੀ ਚਲੋ ਸਹੀ ਗੱਲ ਹੈ ਜੀ ਖਾਣਾ ਪੀਣਾ ਜੀ ਕੁਝ ਮੈਂ ਸੋਹਣੀ ਚਾਹ ਪੀਵਾਂਗੀ ਹੋਈ ਦੁਲਾਵਾ ਤੀਜੇ ਕੋਲ ਤੇ ਖਾਣੇ ਜੀ ਤੀਜੇ ਕੋਲ ਉਹ ਜਾ ਕੇ ਕੰਮ ਕਰੇ ਤੀਜੇ ਕੋਲ ਤੇ ਜਾਣਾ ਕਿਨੇ ਲੈਣ ਆਸਤੇ ਤੁਸੀਂ ਉਹ ਮੈਂ ਨਹੀਂ ਜਾਣਦਾ ਕਿਥੇ ਤੁਸੀਂ ਜਾਓਗੇ ਤੁਸੀਂ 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 ਜੇ ਕੋਚੇ ਖਵਾਵਾਂਗੇ ਤੇ ਫਿਰ ਇਹਨਾਂ ਨੂੰ ਭਿਜਾਉਂਗਾ ਹਰਪ੍ਰੀਤ ਜੀ ਕਿੱਜਲੇ ਤਿਆਰੀ ਕੀਤੀਆਂ ਕਹਿੰਦੀ ਇਹਨਾਂ ਨੂੰ ਭਿਜੇ ਕੋਚੇ ਖਵਾਵਾਂਗੇ ਤੇ ਫਿਰ ਇਹਨਾਂ ਨੂੰ ਭਿਜਾਵਾਂਗੇ ਅੱਜ ਭੱਜ ਕੇ ਜਾਣਗੇ ਭੱਜੋਗੇ ਹਾਂ ਕਰਦੇ ਹਾਂ ਯਾਰ ਨਾ ਛੋਟੀ ਕੁੜੀ ਭੱਜ ਲੂਗੀ ਐਵੇਂ ਗੱਡਿ-ਗੱਡਿ ਨਾਲ ਛਲਾਦੀ ਜਾਂਦੇ ਨਹੀਂ ਮੈਂ ਭੱਜਣੀ ਆਪੇ ਘਰੋਂ ਲੈ ਚੋ ਕੇ ਲੈ ਜਾ ਜਗਾ ਅਸੇ ਹੀ ਗੱਲ ਆ ਇਕੱਠੀ ਕਰਨੀ ਕੱਟੀ ਕਰਕੇ ਆ ਇਕੱਠੀ ਕਰਕੇ ਗੱਡੀ ਚ ਪਾ ਲੈਣੀ ਐਂ ਚੱਲ ਭਾਈ ਨਹੀਂ ਇਕੱਠੀ ਕਰਨ ਨੂੰ ਥੋੜਾ ਦਿੱਤੀ ਆਪਾਂ ਭਾਈ ਤੂੰ ਰਹਿਣ ਦੇ ਇੱਥੇ ਬੈਠੀ ਰਹਿੰਦੇ ਨੋ ਇਹੜਾ ਕੰਮ ਕਰਨ ਵਾਲਾ ਹੈ। ਦੇਖਿਆ ਮੇਰੇ ਭਰਾ ਦੀ ਗੱਲ ਬਾਤ। ਹਾਂ। ਐਵੇਂ ਕਰਨੀ। ਚੱਲੀਏ ਭਿੱਜੇ ਗੁਲਚੇ ਲੈਣ ਹੁਣ। ਕਹਿੰਦੀ ਵੀ ਉਹ ਮਣੀ ਸਬਜੀ ਬਣ ਚਾ। ਚੱਲ ਠੀਕ ਹੈ ਭਿੱਜੇ ਗੁਲਚੇ ਲੈਣ ਚੱਲ ਜੀ ਆਪਾਂ। ਤੁਹਾਨੂੰ ਦੱਸਦੇ ਭਿੱਜੇ ਗੁਲਚੇ ਕੀ ਹੁੰਦੇ ਅੰਬਰਸਰ ਦੇ। ਇਹ ਵੇਲੇ ਦਿਹਾਣੇ ਨਹੀਂ ਮਿਲਦੇ। ਗੁਲਚੇ ਲੈਣ ਆ ਗਏ ਨੇ। ਇਹ ਬਖੋਣੇ ਤੁਹਾਨੂੰ ਭਿੱਗੇ ਗੁਲਚੇ ਕਿਦਾਂ ਦੇ ਹੁੰਦੇ ਆ ਸਾਡੇ ਅੰਬਰਸਰ ਦੇ। ਬਣਾਈ ਮੇਰਾ ਜੀ। 快递去车里。啊 ਜਾਏ ਪਿੱਦੇ ਕੁਲਚੇ ਸਹੀ ਗੱਲ ਕਿ ਨਹੀਂ ਲੋ ਜੀ ਲੈ ਆਪਾਂ ਮਿੱਟੀ ਭਣੇ ਆਪ ਕੋ ਖਾਓਗੇ ਕੁਲਚੇ ਇਹ ਵੀ ਨੰਬਰ ਛੱਡ ਦੀ ਸਗਾਹ ਤੇ ਇੱਧਰ ਉਹਦੇ ਕਾਸਟ ਲੁਧਿਆਣੇ ਕਿਸ ਨੂੰ ਪਤਾ ਹੀ ਨਹੀਂ ਤੇ ਪੀਜੇ ਕੁਲਚੇ ਹੁੰਦੇ ਕਦੀ ਹਾਲੋ ਕਹਦੇ ਨਹੀਂ ਸਗਾ ਤੇ ਕਦੀ ਕੁਲਚੇ ਕਹਦੇ ਨਹੀਂ ਸਗਾ ਤੇ ਫਿਰ ਕਹਿੰਗੇ ਸੱਤ ਪੂੜੇ ਸਗਾ ਤੇ ਲੁਧਿਆਣੇ ਵਾਲਾ ਨੇ ਪਸੂੜੀ ਪਾ ਜੇ ਲੁਧਿਆਣੇ ਕਿਸੇ ਨੂੰ ਪਤਾ ਹੀ ਨਹੀਂ ਹਾਲੋ ਕੀ ਹੁੰਦੀ ਏ ਚਲੇ ਦੱਸੇ ਕਰਨਾ ਕਿ ਇਹ ਸੱਤ ਪੂੜਿਆਂ ਦਾ ਮੈਨੂੰ ਪਤਾ ਪੀਜੇ ਕੁਲਚੇ ਕਹਿੰਦੇ ਨਾ ਪੀਜੇ ਕੁਲਚੇ ਕਹਿੰਦੇ ਪੀਜਾ ਕੁਲਚਾ ਮੈਂ ਨਹੀਂ ਪੀਜੇ ਜਿਹੜੇ ਡੁੱਬੇ ਹੋਏ ਇਹ ਬਈ ਰਾਣੀ ਨੇ ਬਈ ਰਾਣੀ ਨੂੰ ਪੁੱਛਣਾ ਪੀਜਾ ਕੁਲਚਾ ਹਾਂ ਨਾ ਪੰਜਾਬੀ ਨੂੰ ਪੁੱਛਦੇ ਉਹ ਦੱਸਦੀ ਪੀਜਾ ਕੁਲਚਾ ਹੁੰਦਾ ਕੀ ਹੈ ਮੈਂ ਤਾਂ ਜਿਹੜੀ ਛਿੱਜੇ ਹੋਈ ਏ ਪੰਜਾਬਾਂ ਨੇ ਕਹਿੰਦੀ ਪੀਜਾ ਕੁਲਚਾ ਮਹਿਨ ਨਹੀਂ ਪੀਜਾ ਨਹੀਂ ਪੀਜਾ ਡੁੱਬਿਆ ਆ ਛੋਲੇ ਵਿੱਚ ਆਹੋ ਉਹਨੂੰ ਕਹਿੰਦੇ ਪੀਜਾ ਕਿੱਥੇ ਦਿਨ ਕੁਝ ਚੌਥਾ ਕਿਨ ਲੱਖੇ ਕੁਲਚਾ ਆਹ ਰੇ ਤਤੇ ਨੇ ਹੋਰ ਅੱਛਾ ਮੈਂ ਟੇਸਟ ਪੁੱਛਣਾ ਹਾਂ ਵੀ ਹਾਰੀ ਮਾਰ ਚਲੋ ਜੀ ਹਾਂਜੀ ਕੁਲਚਾ ਕਿਦਾਂ ਦਾ ਬਣਿਆ ਜੀ ਬਹੁਤ ਸਵਾਦ ਆ ਜੀ ਬਹੁਤ ਸਵਾਦ ਨਿਆਰੇ ਬਦੇ ਆ ਪੂਰੇ ਪੂਰੇ ਮੇਰਾ ਬੁਰਾ ਦੀ ਤੰਦੂਰੀ ਚਿਕਨ ਬਣਾਉਣੇ ਫਿਰ ਨਹੀਂ ਅੱਜ ਨਹੀਂ ਫਿਰ ਆਜਾਂਗੇ ਬਟਰ ਚਿਕਨ ਬਣਾਉਣੇ ਆ ਬਟਰ ਚਿਕਨ ਜਾਨੂੰ ਵੱਖ ਵੱਖਰੀ ਵੀ ਆੜੀ ਦੇ ਕੋਈ ਪੁੱਛਦੇ ਆ ਕਿ ਤੈਨੂੰ ਕੀ ਆਉਂਦਾ ਮੱਛੀ ਮਾਰੀ ਆ ਮੱਛੀ ਦੋ ਤੁਸੀਂ ਬਣਾਉਣਾ ਮੈਂ ਨਹੀਂ ਬਣਾਉਂਦਾ ਭਾਈ ਠੀਕ ਹੋ ਗਿਆ ਚਲੋ ਡਨ ਹੋ ਗਿਆ ਜੇ ਭਾਈ ਹੂੰ ਓਕੇ ਆ ਕਾਕੇ ਦਾ ਬੱਡੇ ਬਣਾਉਣਾ ਮਨਾਉਣਾ ਆਪਣਾ ਘਰੇ ਆ ਖੱਤ੍ਹਾ ਵੀ ਸਾਡਾ ਆਏਗਾ ਬਲੇਕੇ ਦਾ ਰਾਏ ਸਾਰੇ ਜਾਣੇ ਹਾਂ ਹਾਂ ਘਰੇ ਘਰੇ ਹਣਾ ਜੀ ਵੈੜੀਆਂ ਬਣਾਵਾਂਗੇ ਹਾਂ ਕੋਈ ਜਿੰਦਾ ਤੁਸੀਂ ਕੱਲ ਕੀਤਾ ਜਿੰਨਾ ਨਾਲ ਆ ਗਿਆ ਥੋੜੇ ਦਿਨ ਦਿਖਣੀ ਐ 28 ਤਰੀਕ ਨੂੰ 28 ਤਰੀਕ ਨੂੰ ਹਣਾ ਹੁਣ ਕਿਹੜੀ ਤਰੀਕ ਹੋ ਗਈ 28 ਦਸੰਬਰ ਅੱਜ ਹੋਈ 9 ਕਿ 10 ਜੀ ਮੇਰੇ ਖਿਆਲ ਅੰਦਰ 10 ਤਰੀਕ ਐ ਅੱਜ ਹਣਾ ਚਲੋ 18 ਦਿਨ ਰਹਿ ਗਏ ਆ ਕਿਉਂਕਿ ਮੈਡਿਕ ਬੁਢੀ ਚੁੱਕਦੇ ਨੇ ਕੋਈ ਕਰ ਲੈਣਾ ਆਪਾਂ ਟੈਨਸ਼ਨ ਹਣਾ ਜੀ ਚਲੋ ਜੀ ਓਕੇ ਹੋ ਗਿਆ ਜੀ ਚਲੋ ਕੁਲਚਾ ਖਾ ਲਈਏ ਪਹਿਲਾਂ ਫਿਰ ਆ ਗਿਆ ਹੈਗਾ ਪੀਜਾ ਕੁਲਚਾ ਆਹ ਵੇਖੋ ਵੀਡੀਓ ਮੇਰੀ ਹੁਣ ਉਹਦੇ ਵੇਖੋ ਤੁਸੀਂ ਬਣਾਉਣ ਲੱਗੇ ਆਂ ਬਰਯਾਨੀ ਅੱਜ ਕੱਲ ਜਣਨ ਦੇ ਨਹੀਂ ਸੀਗਾ ਜਲਦੀ ਭੈਣ ਦਾ ਅੱਜ ਹੈਗਾ ਤੈਨੂੰ ਜਾਣ ਨਹੀਂ ਦੇਣਾ ਭਾਈ ਅੱਜ ਦੀ ਸੇਵਾ ਪਾਣੀ ਕਰਦੇ ਆਂ ਹਣਾ ਜੀ ਆਹ ਹੈਗਾ ਆਪਣੇ ਰਿੰਦ ਬਰਯਾਨੀ ਬਣਾ ਕੇ ਸਾਨੂੰ ਖਵਾ ਕਿ ਅੱਜ ਇਹ ਬਰੀਆਨੀ ਦੀ ਕਰਨ ਲੱਗੇ ਆਂ ਤਿਆਰੀ ਤਿਆਰੀ ਸਹੀ ਗੱਲ ਕਹੇ ਨੀ ਚਲੋ ਦੇਖਦੇ ਆਂ ਪੇਸਟ ਹਨਾ ਇਹ ਗੇ ਪਿਆਜ਼ ਹਨਾ ਇਹ ਕੀ ਤੇਲ ਛੜੇ ਤੇਲ ਲਗਾ ਅੱਛਾ ਅੱਜ ਪਿਆਜ਼ਾਂ ਦੀਆਂ ਸੜੀਆਂ ਲੱਗ ਗਈਆਂ ਅੱਛਾ ਅਦਰਕ ਲਸਣ ਤੇ ਹਰੀ ਮੱਧੀ ਦੀ ਪੇਸਟ ਆ ਲਈ ਇਹ ਤੋਂ ਹਾਂ ਜੀ ਜੀ ਜਾਂਦੇ ਨੇ ਮੈਂ ਟਮਾਟਰਾਂ ਦੀ ਚਟਨੀ ਬਣਾਉਣ ਲੱਗੀ ਜੇ ਪਿਓਰੀ ਕੋਈ ਚਟਨੀ ਹੁੰਦੀ ਏ ਪਿਓਰੀ ਲੱਭਦੇ ਆ ਇਹ ਚਾਹ ਪਿਓਰੀ ਪਿਓਰੀ ਕੀ ਉਰੀ ਨਿਆ ਨਾ ਨਾ ਅੱਜ ਉਹ ਜਿਹੜੀ ਕੱਟ ਕਰੇਗਾ ਮੈਂ ਖੋ ਬੜੀ ਤਗੜੀ ਗੱਲ ਪਾਦੇ ਵੈਸੇ ਹੈਨਾ ਕੱਲ ਪੈਦਾ ਹੋਈ ਆ ਅੱਜ ਕੰਮ ਹੀ ਕਰ ਅੱਜ ਮੇਰਾ ਕੰਮ ਹੀ ਕਰਨਾ ਸ਼ੁਰੂ ਕਰਤਾ ਜੀ ਹੈਨਾ ਸਾਨੂੰ ਬੜੀ ਖੁਸ਼ੀ ਹੋਈ ਕਿ ਸਾਡੀ ਭੈਣ ਪੈਦਾ ਹੋਈ ਹੈ ਨਾਲ ਹੀ ਸੂਰਜ ਨਾਲ ਹੀ ਦੂਜੇ ਪਾਸੇ ਲਾ ਦੇ ਜਾਨ ਨਹੀਂ ਦੇਣਾ ਭਾਈ ਅੱਜ ਤੁਹਾਨੂੰ ਮੀਰਚੋਲ ਖਵਾਣੇ ਆ ਕਿ ਬਿਆਨ ਨਹੀਂ ਸੱਚ ਜੰਮ ਦੀ ਵੱਡੀ ਹੋ ਗਈ ਜੰਮ ਦੀ ਵੱਡੀ ਹੋ ਗਈ ਹਨਾ ਸਾਰੀ ਸਾਰੀ ਮਿਹਰਬਾਨੀ ਹਰ ਪੀਰ ਦੀ ਹੈ ਹਰ ਆਪਦੇ ਕਿਆ ਹੀ ਕੰਮ ਨਹੀਂ ਕਰਾ ਹਰ ਆਪੀ ਜੀ ਮੈਂ ਕਿਹਾ ਮੈਂ ਤਾਂ ਹੀ ਜੈ ਮੈਂ ਅੱਜ ਵੀ ਕੰਮ ਨਹੀਂ ਕਰਾਣਾ ਆ ਫੋਨ ਨਾ ਮੁੰਡੇ ਦਾ ਫੋਨ ਆ ਗਿਆ ਦਰਲੂਟ ਸਿੱਧਾ ਸਿੱੂ ਆ ਬਰੀਆਨੀ ਬਣਾਏਗੀ ਉਹ ਬਹੁਤ ਸਵਾਲ ਬਣਾਉਂਦੇ ਨੇ ਹਾਂ ਠੀਕ ਹੋ ਗਈ ਵੀ ਬਰੀਆਨੀ ਬਣਾਉਣ ਲੱਗੇ ਨੇ ਚਲੋ ਜੀ ਜਟ ਮਾਰ ਰਾ ਜਟ ਨਹੀਂ ਜੀ ਕਿਦੋਂ ਪੋਣੀ ਪਿਉਰੀ ਜਿਹਨੂੰ ਕਿੰਨੇ ਆਪਾਂ ਇਹ ਜਦੋਂ ਇਹ ਪਿਆਜ਼ ਬਣਿਆ ਆ ਭੁੱਜ ਜਾਏਗਾ ਫਿਰ ਪਿਆ ਆ ਬਣ ਨਹੀਂ ਭੁੱਜ ਜਾਏਗਾ ਸਹੀ ਹੋ ਗਿਆ ਨੂਰ ਭਾਈ ਸਾਹਿਬ ਜੀ ਕਿਆ ਬੋ ਬੱਲੇ ਪਹਿਵਾਨ ਜੀ ਨਿਆਰੇ ਬੰਦੇ ਤੇ ਵੀਰ ਇਹ ਤੈਨੂੰ ਬਗ ਬੋ ਉਹ ਜਿੱਤੀ ਹੈ ਇੱਕ ਤੈਨੂੰ ਆਪਾਂ ਸਰਦਾਰ ਬਣਾ ਦੇਣਾ ਦੂਜੇ ਨੂੰ ਜਾ ਸਿਖਾਉਣੀ ਬੰਨਨ ਦੀ ਡੇ ਡੋਲਾ ਵਾ ਜਰਾ ਆਪਣਾ ਉਹ ਖਿੱਚ ਕੇ ਰੱਖ ਖਿੱਚ ਕੇ ਰੱਖ ਖਿੱਚ ਕੇ ਰੱਖ ਬਾਬਾ ਐ ਨਿਆਰੇ ਵਜੇ ਪੂਰੇ ਚੜਦੀ ਕਲਾ ਹੋ ਗਈ ਹੈਣਾ ਮੜੇ ਸੇਵਾ ਸੁਆ ਕਰੋ ਯਾਰ ਕੋਈ। ਸੇਵਾ ਕਰਦੇ ਡਾਂ ਡਾਂ ਤੇ ਆ ਰਿਹਾ। ਡਾਂਗ ਤੇ ਆ ਰਿਹਾ। ਆ ਸਹੀ ਗੱਲ ਐ। ਨੂਰੇ। ਪਚੋ ਲੈ ਕੇ ਆ ਯਾਰ। ਉਹ ਜਿਹੜੇ ਕੁੱਤਿਆਂ ਵਾਸਤੇ ਖਤਮ ਹੋ ਗਏ। ਚਾਹ ਫਿਰ ਚਾਹ ਵਧੀਆ ਬਣੀ ਐ। ਬਹੁਤ ਸਵਾਦ। ਅੱਜ ਕਦ ਖਾਸ ਖਾਦੀ ਨਹੀਂ ਐ। ਕੱਲ ਤੇ ਖਾਲੀ ਹੀ ਐ। ਮੈਂ ਮੈਂ ਕਦੋਂ ਖਾਣੀ। ਕਲੇਸ਼ ਦੇ ਚੱਕਰ ਚ ਸਾਡਾ ਕਲੇਸ਼ ਕਰਾਤਾ ਹੀ ਐ। ਅੱਜ ਬਸ ਖਾਸ ਦੇ ਚੱਕਰ ਚ। ਮਿਰਚ ਨਾਲ ਦੀ ਬਿਮਾਲ ਕਰਤੀ ਆ। ਆ ਅੱਜ ਤੂੰ ਖਾਦੀ ਨਹੀਂ। ਮੈਂ ਮੈਂ ਦੇਖਾ ਖਾ ਥੋੜੀ ਕਿਸ ਕਾਸ ਖਾ ਲਾ ਸੋਖੀ ਰਹੇਗੀ ਨਾ ਠੰਡ ਠੰਡ ਨਹੀਂ ਲੱਗੇਗੀ ਮੈਨੂੰ ਵੈਂ ਠੰਡ ਲੱਗਦੀ ਮੈਂ ਦੁਕਾਨ ਤੋਂ ਕੁਮਦਰਾ ਠੀਕ ਹੈ ਜੀ ਬੰਦੀ ਪੀਓ ਖਾਵਾਂਗੀ ਮੈਨੂੰ ਠੰਡ ਲੱਗਦੀ ਸਹੀ ਗੱਲ ਹੈ ਮੈਂ ਉਗੀ ਉਗੀ ਹੈ ਹਨਾ ਰਪੀ ਜੀ ਹਾਂ ਮੈਂ ਕੱਲ ਨੇ ਚਣ ਚੜਾਤਾ ਸੀ ਨਾ ਕਿਸ ਕਾਸ ਤੋਂ ਹੋਰ ਮੇਰਾ ਬਾਤਾ ਸੀ ਗੱਲ ਇਹਨੇ ਉਹ ਸਾਡੀ ਹਿੰਮਤ ਆ ਆਈ ਵਧੀਆ ਰਹਿ ਗੇ ਹਨਾ ਸਹੀ ਗੱਲ ਹੈ ਵੇਖੀਏ ਬਰੀਆਨੀ ਦਾ ਕੀ ਬਣਿਆ ਹਨਾ ਭਾਈ ਆ ਵੇਖ ਲੋ ਗੇ ਦੀਦੀ ਵੇਖ ਆ ਵੇਖੀ ਹਾਂ ਨਾ ਬੜਾ ਕੀ ਕੀਤੇ ਬਿਰਾਨੀ ਦੇ ਸਨ ਬੜੀ ਬੜੀ ਆ ਰਹੀ ਹੈ ਨਾ ਪੋਣਾ ਪੋਣਾ ਚੱਕ ਲੈ ਵਿੱਚ ਦਹੀਂ ਪੈਣਾ ਮਲਾਈ ਪੈਣੀ ਯਾ ਬਾਤ ਇਹ ਕੀ ਬਾਤ ਹੈ ਅੱਲਾ ਹੀ ਬੜਾ ਕਰ ਗਾਲੇ ਜਰਾ ਰਾਤੀ ਦਿਨ ਦੇ ਮਲਾਇਆ ਬੜੇ ਨਜ਼ਾਰੇ ਵੱਜੇ ਉਹਨੇ ਬਣਿਆ ਨਹੀਂ ਬਣ ਲਗੀ ਏ ਬੜੇ ਨਜ਼ਾਰੇ ਵੱਜੇ ਹਨਾ ਭਾਈ ਤੁਮ ਸਰ ਹੀ ਆ ਸੌਫੀ ਲੇਂਗੀ ਗੋਦੀਆ ਬਾਬਾ ਇਥੇ ਲੈ ਆਵੇ ਗੁਰੂ ਦੀ ਨਗਰੀ ਮੈਂ ਤੇ ਅੱਗੇ ਬਾਬੇ ਨਾਲ ਬੜੇ ਗਲੇ ਕਰਦੀ ਆਂ ਅੱਛਾ ਮੇਰਾ ਜਨਮ ਸਥਾਨੇ ਤੇ ਮੇਰੇ ਸੰਜੋਗ ਰ ਬਹੁਤ ਕਿਲੇ ਚੱਲੇ ਗਏ ਮਾਜਾ ਇਹ ਸਾਡੀ ਦੁਨੀਆ ਜਿਹੜੀ ਬਾਹਰ ਗਈ ਉਹ ਤਾਂ ਬੇੜਾ ਬਾਦਨਗੇ ਸਾਰੇ ਆ ਗਏ ਹੋਰ ਕੀ ਚੱਲ ਆਪੋ ਆਪਣੀ ਸੋਚ ਆਹੋ ਲੋਕੀ ਬਾਹਰ ਜਾਂਦੇ ਤੂੰ ਘਰ ਉਹਨੂੰ ਫਿਰਦੀ ਹੈ ਇਹ ਹੋਏ ਨਹੀਂ ਲੋਕੀ ਇਹਨਾਂ ਪਰਸਰੀਆਂ ਨੂੰ ਵਹਿ ਕਰਦੇ ਕੱਢਦੇ ਘਾਲਾ ਹੀ ਪਰ ਉਹ ਲੋਕ ਗਲਤ ਨੇ ਅੱਛਾ ਹਾਨੂੰ ਤਾਂ ਕਦੀ ਕਹਿਣੀ ਗੱਡੀਆਂ ਨਹੀਂ ਤੇਰਾ ਸਾਨੂੰ ਪਤਾ ਨਹੀਂਗਾ ਨਹੀਂ ਨਹੀਂ ਸਾਡੇ ਮਹੱਲੇ 'ਚ ਵੀ ਹੈਗੇ ਨੇ ਕਈ ਕਹਿੰਦੇ ਅੰਬਰਸਰੀ ਐਂ ਜੰਬਰਸਰੀ ਐਂ ਤੇ ਮੈਂ ਕਿਹਾ ਜੋਂਦਾ ਅੰਬਰਸਰੀ ਤੁਹਾਡੀ ਕੁੜੀ ਕੱਢ ਕੇ ਲੈ ਗਈ ਇਹਨੇ ਐਸਾ ਗਿਆ ਕਰਾ ਤੂੰ ਨਹੀਂ ਮੈਂ ਕਿਹਾ ਜੇ ਤੁਹਾਨੂੰ ਤਨ ਬਿੰਦੀਏ ਤੁਹਾਡੇ ਨਿਆਣੇ ਦਾ ਤਾਲੂ ਦੇਖਦਾ ਮੈਂ ਫਿਰ ਅੰਬਰਸਰੀ ਕੋ ਆਂਦੇ ਉਦੋਂ ਅੰਬ ਲੈਣ ਆਂਦੇ ਹੋ ਆਹ ਸਹੀ ਗੱਲ ਐ ਕਿ ਉਹ ਕੀ ਕਰ ਲੰਦੇ ਹੋ ਮੈਂ ਕੱਲ ਦੀ ਕਹਿੰਦੇ ਸੁਨਿਆਰੇ ਮਾੜੇ ਕੱਲ ਦੀ ਕਹਿੰਦੇ ਅੰਬਰਸਰੀ ਮਾੜੇ ਟੋਟਾ ਟਾਡਾ ਮਲਾਈ ਕਹਿੰਦਾ ਇਹ ਭਾਈ ਇਹ ਗੱਲ ਤੂੰ ਛੱਡ ਕਿਹਣੀ ਜੀ ਚਲੋ ਠੀਕ ਹੋ ਗਿਆ ਜਿਵੇਂ ਕੋਈ ਖੁਸ਼ ਰਹਿੰਦਾ ਮਾੜੇ ਸਾਰੇ ਪਾਸੇ ਨਹੀਂ ਤੇ ਹਾਂ ਜਿਵੇਂ ਖੁਸ਼ ਰਹਿੰਦਾ ਕੋਈ ਠੀਕ ਹੋ ਗਿਆ ਜੀ ਇਹ ਹਰਬੀਦੀ ਕੀ ਹੋ ਰਹੀ ਆ ਵਾ ਇਹ ਨੂੰ ਲੈ ਲੈ ਇਹ ਥੋੜੀ ਥੈੜ ਦੇਈਆਂ ਰੱਖੇ ਇਹ ਲੇਰਿੰਗ ਹੋ ਰਹੀ ਏ ਲੇਰਿੰਗ ਵਾਣ ਸੁਣੇ ਜੱਬ ਜਾਈ ਸਿੱਧਾ ਕੋ ਮਿਕਸ ਕਰ ਲਈ ਪਏ ਇਹਨੂੰ ਹਨਾ ਮਿਕਸ ਨਹੀਂ ਕਰਨਾ ਇਹਨਾਂ ਨੂੰ ਵੱਖਰਾ ਵੱਖਰਾ ਪਹਿਲੇ ਚੋਲ ਪਾਏ ਪਈ ਸੱਜੀ ਪਾਈ ਫਿਰ ਦੀਨੀਏ ਪਾਇਆ ਉੱਤੇ ਉਹ ਪਤਾ ਨਹੀਂ ਕੀ ਆਹੋ ਦਹੀਂ ਤੇ ਮਲਾਈ ਹਨਾ ਕਈ ਕੁਝ ਪਾਇਆ ਮੈਨੂੰ ਕਹਿੰਦੇ ਚੋਲ ਆਪਣੇ ਵੱਸ ਥੋੜੀ ਰੱਖ ਲਈ ਹੁਣ ਸਾਰੇ ਮਿਲਤ ਨੇ ਉਹ ਮੈਂ ਵੀ ਜਰਾ ਦੇਖੋ ਕੋਈ ਗਾਣੀ ਦੇ ਰਿਆ ਸੀ ਰੋਟੀ ਭਜੜ ਮਗਾ ਲੈਣੀ ਆ ਹੋਰ ਹੋਰ ਬਣਾ ਲੈਣੀ ਆ ਹਾਂ ਚਲੋ ਥੋੜੀ ਜਿਹੀ ਰੱਖ ਲਓ ਛੋਟ ਵਿੱਚ ਸਾਰੀ ਨਹੀਂ ਸਾਰੀ ਛੋੜ ਦੇਣੀ ਹੁਣ ਆਹ ਰੱਖਣ ਦਾ ਕੋਈ ਕੰਮ ਨਹੀਂ ਕਰਨਾ ਕੋਈ ਗੱਲ ਨਹੀਂ ਬਣਾਈ ਸੀ ਗਰੇਵੀ ਵੀ ਵੈਸੇ ਜੇ ਲੋਨੋ ਵੇਰ ਕਰਦੇ ਆਂ ਬਸ ਕਰੋ ਨਹੀਂ ਸਬਜ਼ੀ ਚੀਜ਼ ਕਿਸ ਤਰ੍ਹਾਂ ਹੋ ਗਈ ਹੈ ਉਹ ਈ ਡੋ ਕੁੱਤੇ ਸਬਜ਼ੀ ਉਹਨਾਂ ਦੇ ਮੱਛੀ ਸਬਜ਼ੀ ਭਾੜਾ ਨਾਲ ਹਾਂਜੀ ਹੋਣ ਦੀ ਪਾਤੀ ਹੈ ਪਾਤੀ ਹੋਰ ਸਾਲ ਦੀ ਪਾਤੀ ਬਸ ਇਹ ਬਾਸ ਹੁਣ ਬਸ ਬਣ ਗਈ ਨਹੀਂ ਸਾਰੇ ਇਹਦੇ ਉੱਪਰ ਛਣੀਆਂ ਧੂਣੀਆਂ ਪਾਓ ਬਾਅਦ ਜੇ ਨਹੀਂ ਹੁਣ ਰਹਾ ਦੋ ਧਣੀਆਂ ਨਹੀਂਗਾ ਹੁਣ ਇਹਨਾਂ ਨੂੰ ਰੋਟੀ ਤੇ ਉਹ ਸਾਰਿਆਂ ਨੂੰ ਲੈ ਜੂ ਇੱਦਾਂ ਹੀ ਘਰਾਹ ਦੇ ਅੰਦਰ ਚਲੋ ਤੇ ਫਸਾੜ ਦੋ ਲੈ ਟਾਲੇ ਇਹ ਚਾ ਪਉਣੀ ਅੰਡੇ ਨੂੰ ਬਾਹਰੋਂ ਪਾਲੋ ਆਡੇ ਪਾਲੋ ਇੱਕ ਦੋ ਸਾਡੇ ਭਲਵਾਨ ਜੀ ਤੇ ਸਾਡੇ ਨੂਰ ਜੀ ਬਰੀਆਨੀ ਛਕਦੇ ਪਏ ਆ ਬਰੀਆਨੀ ਬਣੀ ਬਹੁਤ ਜ਼ਿਆਦਾ ਵਧੀਆ ਠੀਕ ਨੂਰ ਜੀ ਕਿੰਨਾ ਬਣੀ ਬਹੁਤ ਵਧੀਆ ਚਿਹਰਾ ਕਰਾਓ ਰੌਣਕੀ ਤੁਸੀਂ ਦੱਸੋ ਵਧੀਆ ਵਧੀਆ ਇੱਕਦਮ ਐਂਡ ਐਂਡਿਆ ਪੂਰੀ ਇੰਟਰਨੈਸ਼ਨਲ ਯਾਰ ਜੀ ਹਾਟਲ ਨਾਲੋਂ ਵਧੀਆ ਕਿਚੋ ਫਿਰ ਅਬ ਮਿਲਦੇ ਹਣੇ ਬੀਜੀ ਕੱਲੇ ਹੋ ਗਏ ਬੈਗੇ ਜੇ ਹੁੰਦੇ ਨਹੀਂ ਲੱਗਦਾ ਹਰਪੀ ਦਾ ਹਰਪੀ ਕਹਿੰਦੀ ਹੁਣ ਕੋਈ ਨਾ ਹੋਰ ਆਵੇ ਕੋਈ ਕੋਈ ਆਵੇ ਰੌਣਕੀ ਮਿਲਿਆ ਲਾਵੇ ਕੋਈ ਨੰਬਰ ਤਾਂ ਮੈਂ ਨਾ ਕਰੇ ਹਣਾ ਅੰਕਲ ਦੀ ਭੈਣ ਕਿਦੋਂ ਗਈ ਆ ਆ ਬਸ ਅੱਧਾ ਘੰਟਾ ਗਿਆ ਗਿਆ ਅੱਛਾ ਵਧੀਆ ਜੀ ਵਧੀਆ ਵੇਖੋ ਜੀ ਕੱਲ ਗਿਨੀਆ ਰੌਣਕਾਂ ਲੱਗੀਆਂ ਅੱਜ ਹੜਾ ਘਰ ਸੁਣਾ ਜਾਇਆ ਉਹ ਨਾ ਹਡਾ ਦੇ ਨੀ ਲਗੰਦਿਆ ਨੀ ਬੈਠੀ ਚਾਹੀ ਹਣਾ ਜੀ ਹੁਣ ਸਾਦੇ ਗਿਆ ਨਾ ਕਿਸੇ ਨੂੰ ਹੋਰ ਤੂੰ ਠੀਕ ਹੋ ਜਾ ਆ ਥੋੜੀ ਠੀਕ ਹੋ ਲੈ ਇਹ ਸਾਦੇ ਜੀ ਆਪਾਂ ਜਾਂ ਚੱਕਰ ਮਾਰ ਕੇ ਹੁੰਨੇ ਆਪਾਂ ਕੱਲ ਨਾ ਜੀ ਸਮਾਂ ਲੱਗਾ ਤੇ ਇਹ ਰਾਣੀ ਭੈਣ ਕਰ ਚੱਲਾਂਗੇ ਇਹ ਲਾਡੇ ਵਾਲ ਚੱਲਾਂਗੇ ਕਿਦਾਂ ਕਿਦਾਂ ਰੌਣਕ ਮਿਲਾ ਲਾਵਾਂਗੇ ਠੀਕ ਹੋ ਗਿਆ ਜੀ ਓਕੇ ਜੀ ਓਕੇ ਜੀ ਸਾਤਰੀ ਕਾਲ ਜੀ ਬਾਏ ਬਾਏ ਬਾਏ